ਬੀਤੇ ਇੱਕੀ ਨਵੰਬਰ ਨੂੰ ਬਟਾਲਾ ਵਿਖੇ ਸੇਠ ਟੈਲੀਕਾਮ ਤੇ ਗੋਲੀਆਂ ਚਲਾਉਣ ਵਾਲੇ ਹਮਲਾਵਰਾਂ ਵਿੱਚੋਂ ਇੱਕ ਹਮਲਾਵਰ ਕਵਲਜੀਤ ਨੂੰ ਪੁਲਿਸ ਨੇ ਕਾਬੂ ਕਰ ਲਿਆ ਹੈ। ਇਸ ਸੰਬੰਧੀ ਕੀਤੀ ਗਈ ਪੱਤਰਕਾਰ ਵਾਰਤਾ ਦੌਰਾਨ ਡੀਆਈਜੀ ਬਾਰਡਰ ਰੇਂਜ ਸੰਦੀਪ ਗੋਇਲ ਨੇ ਦੱਸਿਆ ਕਿ ਬਟਾਲਾ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਕਵਲਜੀਤ ਪਿੰਡ ਸ਼ਾਹਪੁਰ ਜਾਜਨ ਦੇ ਆਸ-ਪਾਸ ਘੁੰਮ ਰਿਹਾ ਹੈ। ਪੁਲਿਸ ਨੇ ਨਾਕੇਬੰਦੀ ਦੌਰਾਨ ਇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇਸ ਨੇ ਪੁਲਿਸ ਤੇ ਗੋਲੀਆਂ ਚਲਾ ਦਿੱਤੀਆਂ, ਜਿਸ ਦੌਰਾਨ ਪੁਲਿਸ ਦੀ ਜਵਾਬੀ ਕਾਰਵਾਈ 'ਚ ਕਵਲਜੀਤ ਜ਼ਖਮੀ ਹੋ ਗਿਆ। ਇਸ ਨੂੰ ਪੁਲਿਸ ਨੇ ਤੁਰੰਤ ਕਾਬੂ ਕਰ ਲਿਆ, ਜਦਕਿ ਇਸ ਦਾ ਦੂਸਰਾ ਸਾਥੀ ਹਜੇ ਫਰਾਰ ਦੱਸਿਆ ਜਾ ਰਿਹਾ ਹੈ, ਜਿਸ ਨੂੰ ਪੁਲਿਸ ਵੱਲੋਂ ਜਲਦ ਕਾਬੂ ਕਰ ਲਿਆ ਜਾਵੇਗਾ।
ਸਿਟੀ ਦੇ ਡੀਐਸਪੀ ਡੀਐਸਪੀ ਸੰਜੀਵ ਅ, ਜੋਗਾ ਸਿੰਘ ਜੀ ਤੇ ਇਹ ਸਾਰੇ ਇਹਦੇ ਵਿੱਚ ਇਹਨਾਂ ਨੇ ਟੀਮ ਬਣਾਈ ਸੀਗੀ ਆਪਣੀ ਨਿਗਰਾਨੀ ਹੇਠ ਐਸਐਸਪੀ ਸਾਹਿਬ ਨੇ, ਤੇ ਵੱਖ-ਵੱਖ ਟੀਮਾਂ ਨੂੰ ਵੱਖ-ਵੱਖ ਰੋਲ ਅਸਾਈਨ ਕੀਤੇ ਸੀਗੇ। ਸਭ ਨਾਲੋਂ ਵੱਡਾ ਚੈਲੰਜ ਇਸ ਤਰ੍ਹਾਂ ਇਹ ਹੁੰਦਾ ਕਿ ਜਦੋਂ ਮਾਸਕਡ ਹੋਣ ਤੇ ਉਹਨਾਂ ਉਹਨਾਂ ਦੀ ਪਹਿਚਾਣ ਕਿਵੇਂ ਕੀਤੀ ਜਾਵੇ, ਤੇ ਇਹਨਾਂ ਨੇ ਬੜਾ ਮਤਲਬ ਮਿਹਨਤ ਤੇ ਮੁਸ਼ੱਕਤ ਨਾਲ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਨੂੰ ਕੜੀ ਨਾਲ ਕੜੀ ਜੋੜਦੇ ਹੋਏ ਪਹਿਲਾਂ ਤਾਂ ਉਸ ਮੁਜਰਮਾਂ ਦੀ ਅ, ਪਹਿਚਾਣ ਕੀਤੀ ਕਿ ਇਹਦੇ ਵਿੱਚ ਕਿਹੜੇ ਜਿਹੜੇ ਮੁਜਰਮ ਸੀ ਜਿਹੜੇ ਇਸ ਕ੍ਰਾਈਮ ਦੇ ਵਿੱਚ ਇਨਵੋਲਵ ਸੀ, ਜਿਨ੍ਹਾਂ ਨੇ ਇਹ ਫਾਇਰਿੰਗ ਕੀਤੀ ਸੀ। ਅ, ਇੱਕ ਉਹਨਾਂ ਦੇ ਵਿੱਚ ਜਿਹੜਾ ਮੁਜਰਮ ਸੀਗਾ ਕਮਲਜੀਤ ਏਲੀਅਸ ਲਵਜੀਤ, ਜਿਹੜਾ ਕਿ ਵੈਰੋਵਾਲ ਦਾ ਰਹਿਣ ਵਾਲਾ ਹੈਗਾ, ਉਹ ਸ਼ਾਹਜਹਾਂਪੁਰ ਜੱਜਾਂ ਅ, ਡੇਰਾ ਬਾਬਾ ਨਾਨਕ ਦੇ ਏਰੀਏ ਦੇ ਵਿੱਚ ਅ, ਅ, ਕੋਈ ਵਾਰਦਾਤ ਕਰਨ ਦੀ ਫਿਰਾਕ ਦੇ ਵਿੱਚ ਹੈਗਾ। ਜੇਕਰ ਟਰੈਪ ਲਾਇਆ ਜਾਵੇ ਤਾਂ ਉਸ ਨੂੰ ਅ, ਕਾਬੂ ਕੀਤਾ ਜਾ ਸਕਦਾ। ਤਾਂ ਸੂਚਨਾ ਮਿਲਣ ਦੇ ਆਧਾਰ ਤੇ ਹੀ ਬਿਨਾਂ ਕਿਸੇ ਸਮੇਂ ਗਵਾਏ ਐਸਐਸਪੀ ਸਾਹਿਬ ਨੇ ਸਾਰੇ ਆਪਰੇਸ਼ਨ ਨੂੰ ਆਪ ਪਰਸਨਲੀ ਇਸ ਨੂੰ ਆਪਣਾ ਅਮ, ਇਸ ਨੂੰ ਨਿਗਰਾਨੀ ਹੇਠ ਐਗਜ਼ੀਕਿਊਟ ਕਰਵਾਇਆ ਹੈਗਾ। ਤੇ ਕਰੀਬ ਨੌਂ ਵਜੇ ਦੇ ਅੱਜ ਸਵੇਰੇ ਕਰੀਬ ਸਾਢੇ ਅੱਠ ਨੌਂ ਦੇ ਵਿੱਚ ਇਸ ਮੁਜਰਮ ਨੂੰ ਜਦੋਂ ਅਸੀਂ ਸਪੌਟ ਕੀਤਾ ਹੈਗਾ ਤੇ ਇਸ ਨੂੰ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਹੈ ਤੇ ਇਸ ਨੇ ਮੋਟਰਸਾਈਕਲ ਸਵਾਰ ਸੀਗਾ ਤੇ ਭੱਜਣ ਦੀ ਇਸ ਨੇ ਅ, ਸਫਲ ਕੋਸ਼ਿਸ਼ ਕੀਤੀ ਹੈ। ਉਸੇ ਦੌਰਾਨ ਹੀ ਇਹਦੇ ਵੱਲੋਂ ਪੁਲਿਸ ਪਾਰਟੀ ਦੇ ਉੱਤੇ, ਜਿਹੜਾ ਕਿ ਸਬ ਇੰਸਪੈਕਟਰ ਹਰਜਿੰਦਰ ਸਿੰਘ ਜਿਹੜੇ ਸਿਵਲ ਲਾਈਨ ਦੇ ਐਸਐਚਓ ਸੀਗੇ, ਉਹਨਾਂ ਵੱਲੋਂ ਇਹ ਕੀਤੀ ਜਾ ਰਹੀ ਸੀਗੀ ਅਗਵਾਈ ਇਸ ਟੀਮ ਦੀ, ਤੇ ਉਹਦੇ ਤੇ ਫਾਇਰਿੰਗ ਕੀਤੀ ਹੈਗੀ ਹੈ। ਜਵਾਬੀ ਫਾਇਰ ਦੇ ਵਿੱਚ ਇਹ ਇੰਜਰਡ ਹੈਗਾ, ਜਿਸ ਨੂੰ ਅ, ਨੇੜਲੇ ਹਸਪੀਟਲ ਦੇ ਵਿੱਚ ਉਪਚਾਰ ਲਈ ਭੇਜ ਦਿੱਤਾ ਗਿਆ ਹੈ। ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਜਿਹੜੀਆਂ ਗੱਲਾਂ ਸਾਹਮਣੇ ਆਈਆਂ ਉਹ ਇਹ ਆ ਕਿ ਇਹ ਨਿਸ਼ਾਨ ਜੋੜੀਆਂ ਦੇ ਕਹਿਣ ਤੇ ਹੀ ਸਾਰਾ ਕ੍ਰਾਈਮ ਕਰਦੇ ਸੀਗੇ। ਬਾਕੀ ਡਿਟੇਲਸ ਜਿਸ ਤਰ੍ਹਾਂ ਇਹ ਕਾਬਲ ਹੋਏਗਾ ਕਰਨ ਦੇ, ਅ, ਅਸੀਂ ਤੁਹਾਨੂੰ ਉਹਦੇ ਨਾਲ ਅਪਡੇਟ ਕਰ ਦਿਆਂਗੇ। ਜਿਹੜਾ ਦੂਜਾ ਸਾਥੀ ਹੈ ਉਹ ਵੀ ਆਇਡੈਂਟੀਫਾਈ ਹੋ ਗਿਆ ਹੈ, ਉਸ ਉਹਦੀ ਧਰਪਕੜ ਲਈ ਛਾਪੇਮਾਰੀ ਜਾਰੀ ਹੈ। ਜਿਸੇ ਤਰ੍ਹਾਂ ਹੀ ਉਹ ਦੂਜਾ ਸ਼ਖਸ ਕਾਬੂ ਆਉਂਦਾ, ਆਇਡੈਂਟੀਫਾਈਡ ਹੈ, ਉਹਦੀ ਡਿਟੇਲ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕਦਾ because it will hamper our investigation. Otherwise he has been identified. ਅਸੀਂ ਉਹਨੂੰ ਛੇਤੀ ਉਹਨੂੰ ਅਸੀਂ ਗ੍ਰਿਫਤਾਰ।
ਕਿੰਨੀਆਂ ਵਾਰਦਾਤਾਂ 'ਚ ਸ਼ਾਮਲ ਹੈ?